ਫੰਡਾਂ ਦੀ ਘਾਟ ਕਰਕੇ ਨਿੱਜੀ ਹਸਪਤਾਲਾਂ ਦੇ ਵਿੱਚ ਆਯੁਸ਼ਮਾਨ ਭਾਰਤ ਯੋਜਨਾ ਦੇ ਤਹਿਤ ਇਲਾਜ ਬੰਦ ਹੋਣ ਨੂੰ ਲੈ ਕੇ ਹੁਣ ਕੇਂਦਰੀ ਸਿਹਤ ਮੰਤਰੀ ਨੇ ਐਂਟਰੀ ਕੀਤੀ ਹੈ। ਕੇਂਦਰੀ ਸਿਹਤ ਮੰਤਰੀ ਤੇ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਪੰਜਾਬ ਸਰਕਾਰ ਨੂੰ ਘੇਰਿਆ, ਮੁੱਖ ਮੰਤਰੀ ਨੂੰ ਤਿੱਖੇ ਸ਼ਬਦਾਂ ਦੇ ਨਾਲ ਘੇਰਿਆ। ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਕੀ ਕਹਿ ਰਹੇ ਨੇ? ਕੌਣ ਕਸੂਰਵਾਰ ਹੈ ਕਿ ਪੰਜਾਬ ਦੇ ਵਿੱਚ ਆਯੁਸ਼ਮਾਨ ਭਾਰਤ ਜਿਹੜੀ ਜਨ ਆਰੋਗਿਆ ਸਕੀਮ ਹੈ ਉਹ ਬੰਦ ਪਈ ਹੈ, ਤਾਂ ਨਿੱਜੀ ਹਸਪਤਾਲਾਂ ਨੇ ਵੀ ਹੱਥ ਖੜੇ ਕੀਤੇ ਨੇ। ਹਾਲਾਂਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਇਸ ਮਾਮਲੇ ਦੇ ਵਿੱਚ ਆਪਣਾ ਸਪਸ਼ਟੀਕਰਨ ਤੇ ਕੁਝ ਗੱਲਾਂ ਦਾ ਖੰਡਨ ਵੀ ਕਰ ਚੁੱਕੇ ਨੇ, ਉਹ ਵਿਸਥਾਰ ਨਾਲ ਵੀ ਦੱਸਾਂਗੇ। ਡਾਕਟਰ ਬਲਬੀਰ ਸਿੰਘ ਪੰਜਾਬ ਦੇ ਸਿਹਤ ਮੰਤਰੀ ਦਾ ਕੀ ਕਹਿਣਾ ਹੈ ਤੇ ਇਸ ਮਾਮਲੇ ਵਿੱਚ ਹੁਣ ਕੇਂਦਰੀ ਸਿਹਤ ਮੰਤਰੀ ਨੇ ਜਿਹੜੀ ਐਂਟਰੀ ਕੀਤੀ ਹੈ ਉਸ ਦੇ ਵਿੱਚ ਉਹ ਕਿਸ ਨੂੰ ਕਸੂਰਵਾਰ ਕਹਿ ਰਹੇ ਨੇ। ਦਰਅਸਲ ਪੰਜਾਬ ਦੇ ਵਿੱਚ ਜਿਹੜੀ ਇਹ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਉਸ ਦੇ ਵਿੱਚ ਅੜਿੱਕੇ ਡਹਿ ਗਏ ਨੇ, ਹੁਣ ਰੇੜਕਾ ਪੈ ਗਿਆ। ਜੇਪੀ ਨੱਡਾ ਨੇ ਕਿਹਾ ਕਿ ਦਿੱਲੀ ਦੇ ਵਿੱਚ ਪਾਰਟੀ ਦੀ ਜੈ ਜੈਕਾਰ ਕਰਨਾ ਛੱਡ ਕੇ ਮੁੱਖ ਮੰਤਰੀ ਨੂੰ ਰਾਜ ਦੀ ਸਥਿਤੀ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਨਾਲ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਨਾਲ ਸਲਾਹ ਦੇ ਦਿੱਤੀ ਗਈ ਹੈ। ਪੰਜਾਬ ਦੇ ਵਿੱਚ Private Hospital and Nursing Home Association ਯਾਨੀ ਕਿ P H A N A ਦੀ ਤਰਫ ਤੋਂ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਦੇ ਤਹਿਤ ਰੋਕੇ ਜਾਣ ਦੀ ਦੀ ਜਿਹੜੀ ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੇ ਆਲੋਚਨਾ ਕੀਤੀ ਹੈ। ਇਸ ਯੋਜਨਾ ਤੋਂ ਇਲਾਵਾ ਸਰਕਾਰ ਦੀ ਸਿਹਤ ਬੀਮਾ ਯੋਜਨਾਵਾਂ ਦੇ ਤਹਿਤ ਕੈਸ਼ਲੈਸ ਜਿਹੜਾ ਇਲਾਜ ਹੁੰਦਾ ਸੀ ਉਹ ਵੀ ਰੁਕ ਗਿਆ। ਇਸੇ ਕਰਕੇ ਉਸ ਜਥੇਬੰਦੀ ਨੇ ਰਾਜ ਸਰਕਾਰ ਨੂੰ ਛੇ ਸੌ ਕਰੋੜ ਰੁਪਏ ਦੀ ਬਕਾਇਆ ਰਾਸ਼ੀ ਦਾ ਭੁਗਤਾਨ ਨਾ ਹੋਣ ਦੇ ਕਰਕੇ ਫੈਸਲਾ ਲਿਆ। ਪਰ ਦੂਸਰੇ ਪਾਸੇ ਜਿੱਥੇ ਦੋ ਦਿਨ ਪਹਿਲਾਂ ਹੀ ਕਿਹਾ ਜਾ ਚੁੱਕਾ ਹੈ ਕਿ ਪੰਜਾਬ ਭਰ ਦੇ ਵਿੱਚ ਨਿੱਜੀ ਸਿਹਤ ਸੁਵਿਧਾਵਾਂ ਨੇ ਜਿਹੜੀਆਂ ਜਾਂ ਇਹਨਾਂ ਯੋਜਨਾਵਾਂ ਨੂੰ ਲਾਗੂ ਕਰਨ ਦੇ ਵਾਸਤੇ ਜਿਹੜੀਆਂ ਰੋਕਾਂ ਕਿਉਂ ਲੱਗੀਆਂ ਪਈਆਂ ਨੇ, ਇਲਾਜ ਕਿਉਂ ਨਹੀਂ ਹੋ ਰਿਹਾ, ਨਿੱਜੀ ਹਸਪਤਾਲਾਂ ਨੇ ਮਨਾ ਕਿਉਂ ਕਰ ਦਿੱਤਾ ਹੈ? ਕਿਉਂਕਿ ਪੰਜਾਬ ਸਰਕਾਰ ਦੀ ਬਕਾਇਆ ਰਾਸ਼ੀ ਦਾ ਭੁਗਤਾਨ ਨਹੀਂ ਹੋਇਆ। ਕੇਂਦਰੀ ਸਿਹਤ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਦੇ ਇਹਨਾਂ ਘਟਨਾਕ੍ਰਮਾਂ ਤੋਂ ਪ੍ਰਤੀਕਿਰਿਆ ਜਿਹੜੀ ਦਿੱਤੀ ਹੈ, ਨਾਲ ਕਿਹਾ ਕਿ ਆਯੁਸ਼ਮਾਨ ਭਾਰਤ ਦੀ ਜਿਹੜੀ ਇਹ ਪਰਿਕਲਪਨਾ ਆਰਥਿਕ ਰੂਪ ਦੇ ਵਿੱਚ ਪਛੜੇ ਹੋਏ ਜਿਹੜੇ ਪਰਿਵਾਰ ਨੇ ਉਹਨਾਂ ਦਾ ਇਲਾਜ ਜਿਹੜਾ ਸੁਨਿਸ਼ਚਿਤ ਕਰਨ ਦੇ ਲਈ ਸਕੀਮ ਬਣਾਈ ਗਈ ਹੈ ਤੇ ਨਾਲ ਹੀ ਇਹ ਸਹਾਇਤਾ ਕਰਦੀ ਹੈ ਸਿਹਤ ਬੀਮਾ ਯੋਜਨਾ ਦੇ ਤਹਿਤ। ਪਰ aam aadmi party ਦੀ ਪੰਜਾਬ ਦੇ ਵਿੱਚ ਸਰਕਾਰ ਆ ਜਿਹੜੀ, ਉਸ ਦਾ ਪ੍ਰਬੰਧ ਠੀਕ ਨਹੀਂ ਚੱਲ ਰਿਹਾ। ਠੀਕ ਪ੍ਰਬੰਧਾਂ ਦੇ ਨਾ ਕਰਕੇ ਲੋਕ ਮੁਫਤ ਸਿਹਤ ਸਹੂਲਤਾਂ ਲੈਣ ਦੇ ਵਿੱਚ ਖੱਜਲ ਖੁਆਰ ਹੋ ਰਹੇ ਨੇ। ਇਹ ਕੇਂਦਰੀ ਸਿਹਤ ਮੰਤਰੀ ਦਾ ਬਿਆਨ ਹੈ। ਉਹਨਾਂ ਨੇ ਸੀਐਮ ਮਾਨ ਨੂੰ ਵੀ ਇਹ ਸਵਾਲ ਕੀਤਾ। ਮੁੱਖ ਮੰਤਰੀ bhagwant mann ਨੂੰ ਸਵਾਲ ਕਰਦੇ ਹੋਇਆਂ ਜੇਪੀ ਨੱਡਾ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਮੁੱਖ ਮੰਤਰੀ ਮਾਨ ਦੀ ਸਰਕਾਰ ਨੇ ਨਿੱਜੀ ਹਸਪਤਾਲਾਂ ਦਾ ਬਕਾਇਆ ਕਿਉਂ ਨਹੀਂ ਭੁਗਤਾਨ ਕੀਤਾ। ਚੋਣਾਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਬਿਹਤਰ ਕਲੀਨਿਕ ਤੇ ਸਿਹਤ ਕੇਂਦਰ ਉਪਲਬਧ ਕਰਵਾਏ ਜਾਣਗੇ, ਪਰ ਅੱਜ ਉਹਨਾਂ ਦੀ ਸਰਕਾਰ ਗਰੀਬਾਂ ਦੇ ਇਲਾਜ ਦੇ ਹਿੱਤ ਦੇ ਵਿੱਚ ਕੰਮ ਨਹੀਂ ਕਰ ਰਹੀ। ਦਿੱਲੀ ਛੱਡ ਕੇ ਪੰਜਾਬ ਦੇ ਵਿੱਚ ਧਿਆਨ ਕੇਂਦਰਿਤ ਕਰ ਰਹੇ ਨੇ।
ਕਰਨਾ ਚਾਹੀਦਾ ਮੁੱਖ ਮੰਤਰੀ ਨੂੰ। ਇਹ jp ਨੱਢਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਦਿੱਲੀ ਦੇ ਵਿੱਚ ਆਪਣੀ ਪਾਰਟੀ ਦੇ ਸੁਪਰੀਮੋ ਦੀ ਜੈ ਜੈਕਾਰ ਛੱਡ ਕੇ ਆਪਣੇ ਪੰਜਾਬ ਵੱਲ ਧਿਆਨ ਦੇਣਾ ਚਾਹੀਦਾ। ਕਈ ਪਰਿਵਾਰ, ਖਾਸ ਕਰਕੇ ਸਾਡੇ ਮਿਹਨਤੀ ਕਿਸਾਨ ਨੇ, ਜੋ ayushman bharat scheme ਦੇ ਤਹਿਤ, ਯੋਜਨਾ ਦੇ ਤਹਿਤ ਲਾਭਪਾਤਰੀ ਬਣਦੇ ਨੇ, ਪਰ ਦਿੱਲੀ ਦੇ ਵਿੱਚ ਪਾਰਟੀ ਦੀ ਇਕਾਈ ਦੀ ਉਹ ਜੈ ਜੈਕਾਰ ਕਰਨ ਦੇ ਵਿੱਚ ਲੱਗੇ ਹੋਏ ਨੇ। ਇਸ ਦੀ ਬਜਾਏ ਸੀਐਮ ਮਾਨ ਨੂੰ ਪੰਜਾਬ ਦੀ ਜਿਹੜੀ ਸਥਿਤੀ ਹੈ ਉਸ ਵੱਲ ਧਿਆਨ ਕੇਂਦਰਿਤ ਕਰਨਾ ਚਾਹੀਦਾ ਤਾਂ ਚੰਗਾ ਹੋਵੇਗਾ। ਹੁਣ ਦੇਖਦੇ ਹਾਂ ਮੁੱਖ ਮੰਤਰੀ bhagwant mann ਦਾ ਇਸ ਮਾਮਲੇ ਦੇ ਵਿੱਚ ਬਿਆਨ ਕੀ ਆਉਂਦਾ। ਕੇਂਦਰੀ ਸਿਹਤ ਮੰਤਰੀ ਨੇ ਤੇ ਆਪਣੀਆਂ ਦਲੀਲਾਂ ਦੇ ਦਿੱਤੀਆਂ ਨੇ। ਇਸ ਤੋਂ ਪਹਿਲਾਂ mohalla ਕਲੀਨਿਕਾਂ ਦੇ ਜਾਂ ਐਨ ਐਚ ਐਮ ਦੇ ਤਹਿਤ ਰੁਕੇ ਫੰਡਾਂ ਕਰਕੇ ਵੀ ਪੁਰਾਣੇ ਸਿਹਤ ਮੰਤਰੀ ਦੇ ਬਿਆਨ ਆਉਂਦੇ ਰਹਿੰਦੇ ਸੀ ਕਿ ਫੰਡ ਕਿਤੇ ਹੋਰ ਯੂਜ਼ ਹੋ ਜਾਂਦੇ ਨੇ, ਇਸ ਕਰਕੇ ਸਕੀਮਾਂ ਦੇ ਪੈਸੇ ਰੋਕੇ ਗਏ ਨੇ। ਪਰ ਹੁਣ ਨਿੱਜੀ ਹਸਪਤਾਲਾਂ ਨੂੰ ਲੈ ਕੇ ਜਿੱਥੇ ਹੀ ਪ੍ਰਾਈਵੇਟ ਹਸਪਤਾਲ ਤੇ ਨਰਸਿੰਗ ਐਸੋਸੀਏਸ਼ਨ, ਹੋਮ ਐਸੋਸੀਏਸ਼ਨ ਨੇ ਜਿਹੜੇ ਨੁਮਾਇੰਦਿਆਂ ਦਾ ਕਹਿਣਾ ਕਿ ਸਰਕਾਰ ਜਦੋਂ ਤੱਕ ਬਕਾਇਆ ਫੰਡ ਜਾਰੀ ਨਹੀਂ ਕਰਦੀ ਉਦੋਂ ਤੱਕ ਸੇਵਾਵਾਂ ਬੰਦ ਰਹਿਣਗੀਆਂ। ਉੱਥੇ ਹੀ ਬਕਾਏ ਨੂੰ ਲੈ ਕੇ ਪੀ ਐਚ ਏ ਐਨ ਏ ਦੇ ਜਿਹੜੇ ਸਿਹਤ ਵਿਭਾਗ 'ਚ ਖਿੱਚੋਤਾਣ ਸ਼ੁਰੂ ਹੋਈ ਹੈ ਤੇ ਨੁਮਾਇੰਦਿਆਂ ਦਾ ਕਹਿਣਾ ਕਿ ਛੇ ਸੌ ਕਰੋੜ ਰੁਪਈਆ ਬਣਦਾ ਹੈ, ਜਦਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਕਹਿ ਚੁੱਕੇ ਨੇ ਕਿ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦਾ ਸਿਰਫ ਤਿੰਨ ਸੌ ਚੌਂਹਠ ਕਰੋੜ ਰੁਪਈਆ, ਜਿਨ੍ਹਾਂ ਵਿੱਚੋਂ ਸਿਰਫ ਤੇ ਸਿਰਫ ਪ੍ਰਾਈਵੇਟ ਹਸਪਤਾਲਾਂ ਦਾ ਸ਼ੇਅਰ ਇੱਕ ਸੌ ਸਤਾਨਵੇਂ ਕਰੋੜ ਰੁਪਈਆ ਬਣਦਾ। ਇਹ ਨਹੀਂ ਕਿ ਪੀ ਐਚ ਐਨ ਏ ਦੇ ਨੁਮਾਇੰਦਿਆਂ ਦਾ ਕਹਿਣਾ ਹੈ ਕਿ ਪੰਜਾਬ 'ਚ ਹਰ ਮਹੀਨੇ ਆਯੁਸ਼ਮਾਨ ਯੋਜਨਾ ਦੇ ਤਹਿਤ ਕਰੀਬ ਨੱਬੇ ਕਰੋੜ ਰੁਪਏ ਦਾ ਇਲਾਜ ਕੀਤਾ ਜਾਂਦਾ ਹੈ। ਸੱਤ ਮਹੀਨਿਆਂ 'ਚ ਸਰਕਾਰ ਨੇ ਸਿਰਫ ਪੰਜਾਹ ਕਰੋੜ ਰੁਪਏ ਹੀ ਰਿਲੀਜ਼ ਕੀਤੇ ਨੇ। ਉੱਥੇ ਸਿਹਤ ਮੰਤਰੀ ਦਾ ਦਾਅਵਾ ਹੈ ਕਿ ਇੱਕ ਅਪ੍ਰੈਲ ਵੀਹ ਸੌ ਚੌਵੀ ਤੋਂ ਹੁਣ ਤੱਕ ਸਰਕਾਰ ਨੇ ਨਿੱਜੀ ਹਸਪਤਾਲਾਂ ਨੂੰ ਇੱਕ ਸੌ ਇੱਕ ਕਰੋੜ ਰੁਪਏ ਤੇ ਸਰਕਾਰੀ ਹਸਪਤਾਲਾਂ ਨੂੰ ਇੱਕ ਸੌ ਬਾਰਾਂ ਕਰੋੜ ਰੁਪਏ ਦੇ ਦਿੱਤੇ ਨੇ। ਕੁੱਲ ਮਿਲਾ ਕੇ ਦੋ ਸੌ ਚੌਦਾਂ ਕਰੋੜ ਤੋਂ ਵੱਧ ਦਾ ਭੁਗਤਾਨ ਵੀ ਅਸੀਂ ਕੀਤਾ ਹੈ। ਹਾਲਾਂਕਿ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਜਿਹੜੀ ਆ ਉਹ ਮੁੱਖ ਮੰਤਰੀ sehat bima yojana, ਇਹ ਦੋਵਾਂ ਦੇ ਤਹਿਤ ਪ੍ਰਾਈਵੇਟ ਹਸਪਤਾਲਾਂ ਵੱਲੋਂ ਇਲਾਜ ਰੋਕੇ ਜਾਣ ਤੋਂ ਬਾਅਦ ਸਟੇਟ ਹੈਲਥ ਏਜੰਸੀ ਪੰਜਾਬ ਦੀ ਸੀਈਓ ਬਬਿਤਾ ਨੇ ਪੀ ਐਚ ਏ ਐਨ ਏ ਦੇ ਨੁਮਾਇੰਦਿਆਂ ਨਾਲ ਬੈਠਕ ਕੀਤੀ। ਉਹਨਾਂ ਨੇ ਐਸੋਸੀਏਸ਼ਨ ਦੇ ਜਿਹੜੇ ਸਕੱਤਰ ਡਾਕਟਰ ਨੇ ਦਿਵਿਆਂਸ਼ ਗੁਪਤਾ ਨੇ ਕਿਹਾ ਕਿ ਅਖਬਾਰਾਂ ਰਾਹੀਂ ਪਤਾ ਲੱਗਿਆ ਸੀ ਕਿ ਉਹਨਾਂ ਦੀ ਬੈਠਕ ਸਿਹਤ ਮੰਤਰੀ ਨਾਲ ਹੋਣੀ ਸੀ, ਪਰ ਅਸਲ 'ਚ ਹੋਈ ਨਹੀਂ। ਬੈਠਕ 'ਚ ਸੀਈਓ ਨੇ ਉਹੀ ਡਾਟਾ ਸ਼ੇਅਰ ਕੀਤਾ ਜਿਹੜਾ ਸਿਹਤ ਮੰਤਰੀ ਨੇ ਆਪਣੇ ਬਿਆਨ 'ਚ ਦਿੱਤਾ ਸੀ। ਹਾਲਾਂਕਿ ਸੀਈਓ ਨੇ ਮੰਨਿਆ ਕਿ ਇੱਕ ਤੋਂ ਉੱਨੀ ਸਤੰਬਰ ਤੱਕ ਸੂਬੇ 'ਚ ਆਯੁਸ਼ਮਾਨ ਯੋਜਨਾ ਦੇ ਤਹਿਤ ਸੱਤਰ ਕਰੋੜ ਰੁਪਏ ਦਾ ਕੰਮ ਹੋਇਆ। ਐਸੋਸੀਏਸ਼ਨ ਦਾ ਇਹ ਵੀ ਕਹਿਣਾ ਸੀ ਕਿ ਮਹੀਨੇ 'ਚ ਨੱਬੇ ਕਰੋੜ ਰੁਪਏ ਦਾ ਕੰਮ ਇਸ ਯੋਜਨਾ ਦੇ ਤਹਿਤ ਕੀਤਾ ਜਾਂਦਾ ਹੈ, ਜਿਸ ਦਾ ਭੁਗਤਾਨ ਸੱਤ ਮਹੀਨਿਆਂ ਤੋਂ ਪੰਜਾਬ ਸਰਕਾਰ ਨੇ ਨਹੀਂ ਕੀਤਾ। ਹੁਣ ਇਹਨਾਂ ਸਕੀਮਾਂ ਨੂੰ ਲੈ ਕੇ ਇੱਕ ਮੁੱਖ ਮੰਤਰੀ sehat bima yojana ਤੇ ਇੱਕ ਆਯੁਸ਼ਮਾਨ ਭਾਰਤ ਜਿਹੜੀ ਹੈ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ, ਇਹਨਾਂ ਦੋਵਾਂ ਦੇ ਤਹਿਤ ਪ੍ਰਾਈਵੇਟ ਹਸਪਤਾਲਾਂ ਨੇ ਹੱਥ ਖੜੇ ਕਰ ਦਿੱਤੇ ਨੇ ਕਿ ਪਹਿਲਾਂ ਰਾਸ਼ੀ ਦਾ ਭੁਗਤਾਨ ਕੀਤਾ ਜਾਵੇ, ਫਿਰ ਅਸੀਂ ਅਗਲੀ ਗੱਲ ਸੋਚਾਂਗੇ। ਔਰ ਹੁਣ ਇਸ ਮਸਲੇ ਦੇ ਵਿੱਚ ਕੇਂਦਰੀ ਸਿਹਤ ਮੰਤਰੀ ਦੀ ਐਂਟਰੀ ਹੋ ਗਈ ਹੈ ਤੇ ਉਹਨਾਂ ਨੇ ਸੂਬਾ ਸਰਕਾਰ ਨੂੰ ਬੁਰੇ ਤਰੀਕੇ ਨਾਲ ਘੇਰਿਆ, ਤਿੱਖੇ ਸਵਾਲ ਕੀਤੇ ਨੇ, ਮੁੱਖ ਮੰਤਰੀ ਨੂੰ ਸਲਾਹਾਂ ਵੀ ਦੇ ਦਿੱਤੀਆਂ ਨੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ bhagwant mann ਇਸ ਮਾਮਲੇ ਦੇ ਉੱਤੇ ਮੋੜਵੇਂ ਰੂਪ ਦੇ ਵਿੱਚ ਟਿੱਪਣੀ ਦੇ ਰੂਪ ਵਿੱਚ ਕੀ ਕੁਝ ਕਹਿੰਦੇ ਦਿਖਾਈ ਦੇਣਗੇ। ਫਿਲਹਾਲ ਜਦ ਤੱਕ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।